ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਬਿੰਦਰ ਸਿੰਘ ਬਾਜਵਾ, ਮੁੱਖ ਸੇਵਾਦਾਰ ਯੰਗ ਇਨੋਵੇਟਿਵ ਫਾਰਮਰ ਗਰੁੱਪ, ਔਰ ਹਮੇਸ਼ਾ ਦੀ ਤਰ੍ਹਾਂ ਪਿਛਲੇ ਬਿਆਸੀ ਤਿਰਾਸੀ ਦਿਨ ਤੋਂ ਜਿਹੜੇ ਅਸੀਂ ਇਲਾਕੇ ਦੇ ਵਿੱਚ ਆ, ਤੁਸੀਂ ਸਾਰੇ ਜਾਣਦੇ ਜੇ, ਜਿਨ੍ਹਾਂ ਨੇ ਵੀ ਯੰਗ ਇਨੋਵੇਟਿਵ ਫਾਰਮਰ ਗਰੁੱਪ ਦੇ ਇਸ ਸੋਲਾਂ ਸੌ ਏਕੜ ਕਣਕ ਬਿਜਾਈ ਮਿਸ਼ਨ ਦੇ ਵਿੱਚ ਜਿੰਨੀਆਂ ਵੀ ਸੰਸਥਾਵਾਂ ਵੀ, ਜਿਹੜੇ ਵੀ ਸੱਜਣਾ ਨੇ ਮਦਦ ਕੀਤੀ ਆ, ਉਹਨਾਂ ਨੂੰ ਸਭ ਨੂੰ ਪਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਸਰਪ੍ਰਸਤ ਸਰਦਾਰ ਕਾਹਨ ਸਿੰਘ ਪੰਨੂ ਦੇ ਨਿਰਦੇਸ਼ਾਂ ਤਹਿਤ ਹੁਣ ਅਸੀਂ ਇੱਕ ਇਸ ਇਲਾਕੇ ਦੇ ਵਿੱਚ ਕਣਕ ਬਿਜਾਈ ਤੋਂ ਲੈ ਕੇ ਤੇ ਕਣਕ ਕਟਾਈ ਤੱਕ ਰਹਿਣਾ। ਸੋਲਾਂ ਸੌ ਏਕੜ ਦੇ ਵਿੱਚੋਂ ਸਾਡਾ ਨੱਬੇ ਪਰਸੈਂਟ ਕੰਮ ਕੰਪਲੀਟ ਹੋ ਗਿਆ ਅੱਜ। ਇਸ ਇਲਾਕੇ ਦੇ ਵਿੱਚ ਜਿੱਦਾਂ ਹੀ ਤੁਹਾਨੂੰ ਦੱਸਿਆ ਵੀ ਪਹਿਲਾਂ ਜਿਹੜਾ ਸਾਡਾ ਚੌਦਾਂ ਸਾਲ ਦਾ ਖੇਤੀ ਗਿਆਨ ਹੈ, ਜਿਹੜਾ ਯੰਗ ਇਨੋਵੇਟਿਵ ਫਾਰਮਰ ਗਰੁੱਪ ਦਾ ਮਿਸ਼ਨ ਆ, ਅੱਗ ਮੁਕਤ, ਕੱਦੂ ਮੁਕਤ, ਝੋਨਾ ਮੁਕਤ, ਜ਼ਹਿਰ ਮੁਕਤ ਤੇ ਬਾਗਬਾਨੀ ਯੁਕਤ ਪੰਜਾਬ, ਉਹਦੇ ਤਹਿਤ ਅਸੀਂ ਛੋਟੇ ਛੋਟੇ ਬੀਜ ਇੱਥੇ ਪੰਗਾਰ ਰਹੇ ਹਾਂ, ਛੱਟਾ ਦੇ ਰਹੇ ਹਾਂ ਵੀ ਉਹਨਾਂ ਚੋਂ ਕੁਛ ਹੀ ਬਣ ਕੇ ਬੂਟੇ ਬਣ ਜਾਣ ਤਾਂ ਥੋੜੀ ਤਬਦੀਲੀ ਆਊਗੀ। ਤੇ ਆ ਸਾਡਾ ਕੰਮ ਹੈ ਸ਼ੇਡ ਪਾਉਣੀ, ਜਿੱਦਾਂ ਬਾਰ-ਬਾਰ ਕਹਿ ਰਹੇ ਆ ਨਾ, ਆਪਾਂ ਇਹਨਾਂ ਨੂੰ ਸਬਜ਼ੀ ਦੀਆਂ ਕਿੱਟਾਂ ਵੀ ਦਿੱਤੀਆਂ ਆ ਤੇ G S C ਸੱਤ ਗੋਭੀ ਸਰੋਂ ਕਨੋਲਾ ਜਿਹੜੀ ਆ ਉਹਦਾ ਬੀਜ ਵੀ ਦਿੱਤਾ ਆ। ਕੁਝ ਬੂਟੇ ਆ ਤੇ ਕੁਝ ਹੁਣ ਅਸੀਂ ਆ ਜਦੋਂ ਬੂਟੇ ਲਾਉਣ ਦੀ ਰੁੱਤ ਆ ਗਈ ਜਨਵਰੀ ਫਰਵਰੀ 'ਚ, ਆਪਾਂ ਇੱਥੇ ਬੂਟੇ ਲਾਉਣ ਤੇ ਹੀ ਹੋ ਜਾਣਾ ਬਸ। ਉਹੀ ਗੱਲ ਅਖੀਰ ਦੇ ਵਿੱਚ ਕਣਕ ਬਿਜਾਈ ਤੋਂ ਲੈ ਕੇ ਕਣਕ ਕਟਾਈ ਤੱਕ ਯੰਗ ਇਨੋਵੇਟਿਵ ਫਾਰਮਰ ਗਰੁੱਪ ਇਹਨਾਂ ਪੰਜਾਂ ਪਿੰਡਾਂ ਦੇ ਵਿੱਚ, ਰਣਸੀਕੇ ਤੱਲਾ ਆ, ਬਰਿਆਰ ਦਾ ਇਲਾਕਾ, ਪਰਾਂ ਰਾਮਪੁਰ ਪੱਤੀ, ਦਬੁਰਜੀ ਤੇ ਨਬੀ ਨਗਰ, ਇੱਥੇ ਸਾਡਾ ਡਟੇ ਰਹਿਣ ਦਾ ਇਰਾਦਾ ਆ। ਜੋ ਕੰਮ ਸ਼ੁਰੂ ਕੀਤਾ ਆ ਉਹਨੂੰ ਕੰਪਲੀਟ ਕਰਾਂਗੇ। ਵੀਹ ਤਰੀਕ ਨੂੰ ਅਸੀਂ ਤਕਰੀਬਨ ਜਿਹੜੀ ਸਾਡੀ ਕਣਕ ਬਿਜਾਈ ਇੱਥੇ ਕੰਪਲੀਟ ਹੋ ਰਹੀ ਆ, ਉਹਦਾ ਇੱਕ ਸ਼ੁਕਰਾਨਾ ਵੀ ਕਰਾਂਗੇ ਇਦਾਂ ਹੀ ਪੈਲੀਆਂ ਦੇ ਵਿੱਚ ਹੀ। ਤੇ ਜਿਹੜੇ ਵੀ ਇਲਾਕੇ ਦੇ ਲੋਕਾਂ ਨੇ ਜਿੰਨਾ ਵੀ ਸਾਡਾ ਸਹਿਯੋਗ ਕੀਤਾ ਆ, ਜੇ ਉਹਨਾਂ ਨੂੰ ਕੋਈ ਬਾਹਰੋਂ ਚੀਜ਼ ਵੀ ਆਈ, ਉਹਨਾਂ ਨੇ ਸਾਡੇ ਨਾਲ ਸ਼ੇਅਰ ਕੀਤੀ, ਇਹ ਉਸੇ ਦੀ ਕਹਿ ਲਓ ਵੀ ਉਸੇ ਵਿਸ਼ਵਾਸ ਸਦਕਾ ਅਸੀਂ ਫੈਸਲਾ ਕੀਤਾ ਵੀ ਐਂਡ ਤੱਕ ਰਹਿਣਾ। ਅਸੀਂ ਦੋ ਬੈਗ ਯੂਰੀਆ ਦੇ ਵੀ ਇਹਨਾਂ ਨੂੰ ਦੇ ਰਹੇ ਹਾਂ। ਸੋ ਕਹਿਣ ਦਾ ਭਾਵ ਆ, ਤੁਹਾਨੂੰ ਸੁਣ ਕੇ ਖੁਸ਼ੀ ਹੋਊਗੀ ਵੀ ਇਸ ਹੜ੍ਹ ਪੀੜਤ ਏਰੀਏ ਦੇ ਵਿੱਚ ਸੋਲਾਂ ਸੌ ਏਕੜ ਦੇ ਵਿੱਚ ਜਿਹੜੇ ਸਾਡੇ ਵੀਰ ਆ, ਜਿਹੜੇ ਪੀੜਤ ਕਿਸਾਨ ਸੀ, ਉਹਨਾਂ ਨੇ ਕੁਝ ਨਹੀਂ ਕੀਤਾ। ਉਹਨਾਂ ਦੀ ਬਰਬਾਦ ਫਸਲ ਦਾ ਅੱਗ ਮੁਕਤ ਪਰਾਲੀ ਪ੍ਰਬੰਧ ਕਰਨ ਤੋਂ ਲੈ ਕੇ ਤੇ ਬਿਜਾਈ ਤੱਕ, ਬਿਜਾਈ ਤੋਂ ਲੈ ਕੇ ਕਟਾਈ ਤੱਕ ਅਸੀਂ ਇੱਥੇ ਰਵਾਂਗੇ। ਔਰ ਇਹਦੇ ਵਿੱਚ ਮੈਂ ਸਮਝਦਾ ਵੀ ਯੰਗ ਇਨੋਵੇਟਿਵ ਫਾਰਮਰ ਗਰੁੱਪ ਨੇ ਕਿਰਤ ਕੀਤੀ ਆ। ਮੇਰਾ ਖਜ਼ਾਨਚੀ ਸਰਦਾਰ ਕੁਲਵਿੰਦਰ ਸਿੰਘ ਵੀ ਇੱਥੇ ਸੀਗਾ। ਤੇ ਬਾਕੀ ਜਿਹੜੀ ਸਾਰੀ ਜਿਹੜਾ ਸਾਰਾ ਸਿਹਰਾ ਆ, ਜਿਹੜਾ ਸਾਰਾ ਧੰਨਵਾਦ ਆ, ਜਿਹੜਾ ਸਾਰਾ ਸਹਿਯੋਗ ਆ, ਉਹ ਦਾਨੀ ਸੰਸਥਾਵਾਂ ਦਾ ਤੇ ਦਾਨੀ ਸੱਜਣਾ ਦਾ, ਜਿਨ੍ਹਾਂ ਦਾ ਬਕਾਇਦਾ ਤੌਰ ਤੇ ਅਸੀਂ ਕੱਲੇ ਕੱਲੇ ਦਾ ਧੰਨਵਾਦ ਕਰਾਂਗੇ। ਜਦੋਂ ਤਕਰੀਬਨ ਅਸੀਂ ਇੱਥੋਂ ਵਿਹਲੇ ਹੋ ਗਏ, ਆਪਣਾ ਸਾਲਾਨਾ ਪ੍ਰੋਗਰਾਮ ਹੀ ਅਸੀਂ ਇੱਥੇ ਹੀ ਕਰਾਂਗੇ ਦਸੰਬਰ 'ਚ, ਫਿਰ ਸਾਰਿਆਂ ਨੂੰ ਲੈਟਰ ਵੀ ਲਿਖਾਂਗੇ, ਉਹਨਾਂ ਨੂੰ ਸੱਦਾਂਗੇ ਵੀ ਤੇ ਆਪਾਂ ਆਉਣ ਵਾਲੇ ਸਮੇਂ ਦੀ ਰੂਪਰੇਖਾ ਤੈਅ ਕਰਾਂਗੇ। ਬਹੁਤ ਬਹੁਤ ਧੰਨਵਾਦ।